ਸਤਿ ਸ੍ਰੀ ਅਕਾਲ ਜੀ।
ਅੱਜ ਆਪਾਂ ਇੱਕ ਖਾਸ ਸਰੋਤ ਤੇ ਗੱਲਬਾਤ ਕਰਾਂਗੇ। ਇਸ ਦਾ ਸਿਰਲੇਖ ਹੈ ਪ੍ਰਮਾਤਮਾ ਨਾਲ ਜੁੜਨਾ।
ਹਾਂਜੀ।
ਤੇ ਅਸੀਂ ਇਸ ਵਿੱਚੋਂ ਕੁਝ ਅ, ਮੁੱਖ ਵਿਚਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਇਹ ਦੇਖਾਂਗੇ ਕਿ ਇਹ ਸਰੋਤ ਦੈਵੀ ਸੰਪਰਕ ਬਾਰੇ ਕੀ ਕਹਿੰਦਾ ਹੈ ਤੇ ਇਸ ਦੀ ਅਹਿਮੀਅਤ ਕੀ ਹੈ।
ਹਾਂਜੀ। ਅੱਛਾ, ਤਾਂ ਫਿਰ ਅ, ਸ਼ੁਰੂ ਕਰਦੇ ਹਾਂ। ਸਰੋਤ ਨਾ ਇੱਕ ਬੜੀ ਮਤਲਬ ਅ, ਕਮਾਲ ਦੀ ਤੁਲਨਾ ਨਾਲ ਗੱਲ ਸ਼ੁਰੂ ਕਰਦਾ ਹੈ।
ਅੱਛਾ, ਕਿਹੜੀ ਤੁਲਨਾ?
ਉਹ ਕਹਿੰਦੇ ਨੇ ਕਿ ਜਿਵੇਂ ਆਪਾਂ ਕਿਸੇ ਦੁਨਿਆਵੀ ਤਾਕਤ ਵਾਲੇ ਬੰਦੇ ਨਾਲ ਜੁੜਦੇ ਹਾਂ, ਜਿਵੇਂ ਕੋਈ ਮੰਤਰੀ ਹੋ ਗਿਆ ਜਾਂ ਕੋਈ ਬਹੁਤ ਅਮੀਰ ਸ਼ਖਸ, ਤੇ ਦੂਜੇ ਪਾਸੇ ਪਰਮ ਸ਼ਕਤੀ ਯਾਨੀ ਪਰਮਾਤਮਾ ਨਾਲ ਜੁੜਨਾ, ਇਹਨਾਂ ਦੋਹਾਂ 'ਚ ਫਰਕ ਕੀ ਹੈ?
ਹੂੰ
ਇਹ ਬੜਾ ਦਿਲਚਸਪ ਨੁਕਤਾ ਹੈ।
ਹਾਂ, ਵਾਕਈ ਇਹ ਗੌਰ ਕਰਨ ਵਾਲੀ ਗੱਲ ਹੈ। ਦੇਖੋ, ਸਰੋਤ ਦਾ ਇਸ਼ਾਰਾ ਇਹ ਹੈ ਕਿ ਜਦੋਂ ਅਸੀਂ ਦੁਨਿਆਵੀ ਪਹੁੰਚ ਵਾਲੇ ਲੋਕਾਂ ਨਾਲ ਜੁੜਦੇ ਹਾਂ ਤਾਂ ਅਕਸਰ ਕੀ ਹੁੰਦਾ ਹੈ? ਹਉਮੈ ਵੱਧਦੀ ਹੈ।
ਹਉਮੈ।
ਹਾਂਜੀ, ਮਤਲਬ ਆਪਣੇ ਆਪ ਨੂੰ ਕੁਝ ਵੱਡਾ ਸਮਝਣ ਦਾ ਅਹਿਸਾਸ, ਇੱਕ ਤਰ੍ਹਾਂ ਦੀ ਝੂਠੀ ਸ਼ਾਨ, ਪੈਰ ਜ਼ਮੀਨ ਤੇ ਨਹੀਂ ਰਹਿੰਦੇ ਕਹਿ ਲਓ।
ਅੱਛਾ।
ਪਰ ਇਸ ਦੇ ਬਿਲਕੁਲ ਉਲਟ ਜਦੋਂ ਕੋਈ ਉਸ ਪਰਮ ਸ਼ਕਤੀ ਨਾਲ ਯਾਨੀ ਬ੍ਰਹਮੰਡ ਦੇ ਕਰਤਾ ਨਾਲ ਜੁੜਦਾ ਹੈ ਤਾਂ ਸਰੋਤ ਕਹਿੰਦਾ ਹੈ ਕਿ ਉਹ ਅੰਦਰੋਂ ਅਸਲ ਵਿੱਚ ਅਮੀਰ ਹੁੰਦਾ ਹੈ।
ਅੰਦਰੋਂ ਅਮੀਰ।
ਹਾਂ, ਇੱਕ ਸੱਚੀ ਅੰਦਰੂਨੀ ਭਰਪੂਰਤਾ। ਇਹ ਕੋਈ ਬਾਹਰੀ ਦਿਖਾਵਾ ਜਾਂ ਰੁਤਬਾ ਨਹੀਂ, ਇਹ ਅਮੀਰੀ ਹੈ ਮਨ ਦੀ ਸ਼ਾਂਤੀ ਦੀ, ਸੰਤੁਸ਼ਟੀ ਦੀ।
ਹੂੰ ਇਹ ਫਰਕ ਤਾਂ ਬਹੁਤ ਵੱਡਾ ਹੈ, ਅੰਦਰੂਨੀ ਅਮੀਰੀ ਬਨਾਮ ਬਾਹਰੀ ਰੁਤਬਾ।
ਬਿਲਕੁਲ।
ਤਾਂ ਫਿਰ ਜੇ ਇਹ ਅੰਦਰੂਨੀ ਭਰਪੂਰਤਾ ਹੀ ਅਸਲ ਚੀਜ਼ ਹੈ, ਤਾਂ ਸਵਾਲ ਇਹ ਹੈ ਕਿ ਸਰੋਤ ਇਸ ਸਬੰਧ ਨੂੰ ਬਣਾਉਣ ਦਾ ਰਾਹ ਕੀ ਦੱਸਦਾ ਹੈ? ਇੱਥੇ ਸਤਸੰਗ ਦਾ ਜ਼ਿਕਰ ਆਉਂਦਾ ਹੈ ਨਾ?
ਹਾਂਜੀ, ਬਿਲਕੁਲ। ਸਰੋਤ ਸਤਸੰਗ ਤੇ ਕਾਫੀ ਅ, ਕਾਫੀ ਜ਼ੋਰ ਦਿੰਦਾ ਹੈ। ਸਤਸੰਗ ਯਾਨੀ ਸੱਚ ਦੀ ਸੰਗਤ।
ਸੱਚ ਦੀ ਸੰਗਤ।
ਹਾਂ, ਜਾਂ ਕਹਿ ਲਓ ਅਜਿਹਾ ਇਕੱਠ ਜਿੱਥੇ ਸੱਚ ਦੀ ਗੱਲ ਹੋਵੇ। ਪਰ ਇਹ ਸਿਰਫ ਬੈਠਣਾ ਨਹੀਂ, ਦੇਖੋ, ਇਹ ਇੱਕ ਪੂਰੀ ਪ੍ਰਕਿਰਿਆ ਹੈ।
ਅੱਛਾ, ਕੀ ਕੁਝ ਸ਼ਾਮਿਲ ਹੈ ਇਸ ਵਿੱਚ?
ਇਸ ਵਿੱਚ ਕਈ ਚੀਜ਼ਾਂ ਨੇ, ਜਿਵੇਂ ਪ੍ਰਵਚਨ ਸੁਣਨਾ ਤਾਂ ਜੋ ਗਹਿਰੀਆਂ ਗੱਲਾਂ ਸਮਝ ਆਉਣ, ਫਿਰ ਕੀਰਤਨ ਕਰਨਾ ਜਾਂ ਸੁਣਨਾ ਜਿਸ ਨਾਲ ਪ੍ਰੇਮ ਤੇ ਸ਼ਰਧਾ ਜਾਗੇ, ਕਥਾ ਵਿਚਾਰਨੀ ਜਿਸ ਨਾਲ ਸਿਧਾਂਤ ਹੋਰ ਪੱਕੇ ਹੋਣ, ਤੇ ਨਾਮ ਦਾ ਜਾਪ ਕਰਨਾ ਤਾਂ ਕਿ ਮਨ ਪ੍ਰਭੂ ਵਿੱਚ ਟਿਕੇ।
ਹੂੰ ਇਹ ਸਭ ਕੁਝ ਮਿਲ ਕੇ?
ਹਾਂਜੀ, ਤੇ ਸਰੋਤ ਇਹ ਵੀ ਕਹਿੰਦਾ ਹੈ ਕਿ ਇਹ ਨਿਯਮਿਤ ਰੂਪ ਵਿੱਚ ਕਰਨਾ ਚਾਹੀਦਾ ਹੈ, ਰੋਜ਼ਾਨਾ, ਇਹ ਨਹੀਂ ਕਿ ਕਦੇ ਕਦਾਈ ਕਰ ਲਿਆ।
ਅੱਛਾ, ਮਤਲਬ ਲਗਾਤਾਰਤਾ ਬਹੁਤ ਜ਼ਰੂਰੀ ਹੈ।
ਬਹੁਤ ਜ਼ਿਆਦਾ। ਇਹ ਇਸ਼ਾਰਾ ਕਰਦਾ ਹੈ ਕਿ ਮਨ ਨੂੰ ਨਾ ਹੌਲੀ-ਹੌਲੀ ਲਗਾਤਾਰ ਕੋਸ਼ਿਸ਼ ਨਾਲ ਹੀ ਪਰਮਾਤਮਾ ਵੱਲ ਮੋੜਿਆ ਜਾ ਸਕਦਾ ਹੈ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ।
ਹੂੰ ਸਮਝ ਆ ਰਹੀ ਹੈ। ਤਾਂ ਇਹ ਇੱਕ ਤਰ੍ਹਾਂ ਨਾਲ ਮਨ ਨੂੰ ਪਾਲਣ ਪੋਸ਼ਣ ਦੇਣ ਵਾਂਗ ਹੈ ਸਤਸੰਗ ਦੇ ਮਾਹੌਲ ਵਿੱਚ।
ਬਿਲਕੁਲ ਠੀਕ ਕਿਹਾ।
ਅੱਛਾ, ਸਰੋਤ ਵਿੱਚ ਨਾ ਕਬੀਰ ਜੀ ਦੇ ਨਜ਼ਰੀਏ ਦਾ ਵੀ ਜ਼ਿਕਰ ਹੈ।
ਹਾਂਜੀ, ਹੈਗਾ।
ਉਹ ਇਸ ਬਣ ਰਹੇ ਸਬੰਧ ਦੀ ਗਹਿਰਾਈ ਬਾਰੇ, ਮਤਲਬ ਇਸ ਦੀ ਤਾਕਤ ਬਾਰੇ ਕੀ ਦੱਸਦੇ ਨੇ?
ਹਾਂ, ਇੱਥੇ ਗੱਲ ਹੋਰ ਡੂੰਘੀ ਹੋ ਜਾਂਦੀ ਹੈ। ਸਰੋਤ ਨਾ ਇਸ ਬੰਧਨ ਦੀ ਮਜ਼ਬੂਤੀ ਅਤੇ ਸਥਿਰਤਾ ਨੂੰ ਉਜਾਗਰ ਕਰਦਾ ਹੈ।
ਕਬੀਰ ਜੀ ਦੇ ਹਵਾਲੇ ਨਾਲ ਸਰੋਤ ਦੱਸਦਾ ਹੈ ਕਿ ਜਦੋਂ ਇੱਕ ਵਾਰ ਮਨ ਸੱਚਮੁੱਚ ਅ, ਉਸ ਦੈਵੀ ਛੋਹ ਨਾਲ ਰੰਗਿਆ ਜਾਂਦਾ ਹੈ, ਫਿਰ ਉਸ ਪਰਮਾਤਮਾ ਨੂੰ ਭੁਲਾਉਣਾ ਅਸੰਭਵ ਹੋ ਜਾਂਦਾ ਹੈ।
ਹਾਂਜੀ।
ਇਹ ਕੋਈ ਆਰਜ਼ੀ ਜਿਹੀ ਖਿੱਚ ਨਹੀਂ ਰਹਿੰਦੀ, ਇਹ ਤਾਂ ਇੱਕ ਅਟੁੱਟ ਪਿਆਰ ਬਣ ਜਾਂਦਾ ਹੈ।
ਅਟੁੱਟ ਪਿਆਰ, ਵਾਹ!
ਤੇ ਇਸ ਪਿਆਰ ਦੀ ਡੂੰਘਾਈ ਦਾ ਕਾਰਨ ਸਰੋਤ ਦੇ ਨਜ਼ਰੀਏ ਤੋਂ ਉਹ ਇਹ ਹੈ ਕਿ ਸਾਡੀ ਹੋਂਦ ਦਾ ਹਰ ਪਹਿਲੂ, ਸਾਡਾ ਜੀਣਾ, ਜਨਮ, ਮੌਤ, ਸਭ ਕੁਝ ਉਸ ਪਰਮਾਤਮਾ ਦੇ ਅੰਦਰ ਹੀ ਤਾਂ ਵਾਪਰ ਰਿਹਾ ਹੈ।
ਅੱਛਾ।
ਇਹ ਕੁਝ ਇਸ ਤਰ੍ਹਾਂ ਹੈ ਜਿਵੇਂ ਸਮੁੰਦਰ ਦੀ ਲਹਿਰ ਨੂੰ ਅਹਿਸਾਸ ਹੋ ਜਾਵੇ ਕਿ ਉਹ ਸਮੁੰਦਰ ਤੋਂ ਵੱਖਰੀ ਨਹੀਂ, ਉਸੇ ਦਾ ਹੀ ਹਿੱਸਾ ਹੈ।
ਕਮਾਲ ਦੀ ਗੱਲ ਹੈ। ਮਤਲਬ ਇਹ ਕੋਈ ਬਾਹਰੋਂ ਜੋੜਿਆ ਰਿਸ਼ਤਾ ਨਹੀਂ, ਸਗੋਂ ਇੱਕ ਬੁਨਿਆਦੀ ਸੱਚਾਈ ਦੀ ਪਛਾਣ ਹੈ।
ਬਿਲਕੁਲ, ਪਹਿਚਾਣ ਹੈ। ਉਹ ਸੰਬੰਧ ਨੂੰ ਮਹਿਸੂਸ ਕਰਨਾ ਹੈ ਜੋ ਪਹਿਲਾਂ ਤੋਂ ਹੀ ਹੈ।
ਵਾਹ, ਇਹ ਤਾਂ ਬਹੁਤ ਹੀ ਡੂੰਘੀ ਗੱਲ ਹੈ। ਤਾਂ ਜੇ ਆਪਾਂ ਇਹ ਸਾਰੀ ਗੱਲਬਾਤ ਨੂੰ ਜੋੜੀਏ, ਸਰੋਤ ਇਹ ਕਹਿ ਰਿਹਾ ਹੈ ਕਿ ਦੈਵੀ ਸੰਪਰਕ ਇੱਕ ਖਾਸ ਕਿਸਮ ਦੀ ਅੰਦਰੂਨੀ ਅਮੀਰੀ ਦਿੰਦਾ ਹੈ, ਜੋ ਦੁਨਿਆਵੀ ਲਾਭਾਂ ਤੋਂ ਬਿਲਕੁਲ ਵੱਖਰੀ ਹੈ, ਤੇ ਸਤਸੰਗ ਤੇ ਉਸ ਦੇ ਅਭਿਆਸ ਜਿਵੇਂ ਕੀਰਤਨ, ਜਾਪ ਵਗੈਰਾ, ਉਹ ਇਸ ਬੁਨਿਆਦੀ ਬੰਧਨ ਨੂੰ ਮਹਿਸੂਸ ਕਰਨ ਤੇ ਮਜ਼ਬੂਤ ਕਰਨ ਦਾ ਇੱਕ ਤਰੀਕਾ ਹਨ।
ਹਾਂਜੀ। ਹੂੰ ਸੁਝਾਇਆ ਗਿਆ ਤਰੀਕਾ, ਹਾਂਜੀ।
ਤੇ ਜਦੋਂ ਇਹ ਸੱਚਮੁੱਚ ਮਹਿਸੂਸ ਹੋ ਜਾਂਦਾ ਹੈ ਤਾਂ ਇਹ ਬਹੁਤ ਬਹੁਤ ਸ਼ਕਤੀਸ਼ਾਲੀ ਹੁੰਦਾ ਹੈ, ਅਟੁੱਟ।
ਬਿਲਕੁਲ ਸਹੀ। ਮੁੱਖ ਸੰਦੇਸ਼ ਇਹੀ ਹੈ ਕਿ ਧਿਆਨ ਬਾਹਰੋਂ ਹਟਾ ਕੇ ਅੰਦਰ ਵੱਲ ਲਿਆਉਣਾ ਹੈ ਤੇ ਇਸ ਲਈ ਨਿਰੰਤਰ ਅਧਿਆਤਮਿਕ ਅਭਿਆਸ ਯਾਨੀ ਸਤਸੰਗ ਇੱਕ ਸਾਧਨ ਹੈ।
ਠੀਕ ਹੈ।
ਪਰ ਦੇਖੋ, ਇਸ ਨਾਲ ਇੱਕ ਹੋਰ ਸੋਚਣ ਵਾਲਾ ਨੁਕਤਾ ਵੀ ਸਾਹਮਣੇ ਆਉਂਦਾ ਹੈ, ਥੋੜਾ ਜਿਹਾ ਛੁਪਿਆ ਹੋਇਆ ਜਿਹਾ।
ਅੱਛਾ, ਉਹ ਕੀ?
ਦੇਖੋ, ਇੱਕ ਪਾਸੇ ਤਾਂ ਸਰੋਤ ਕਹਿ ਰਿਹਾ ਹੈ ਕਬੀਰ ਜੀ ਦੇ ਹਵਾਲੇ ਨਾਲ ਕਿ ਜਦੋਂ ਕਨੈਕਸ਼ਨ ਬਣ ਜਾਂਦਾ ਹੈ, ਉਹ ਬਹੁਤ ਮਜ਼ਬੂਤ ਹੁੰਦਾ ਹੈ, ਅਟੁੱਟ।
ਹਾਂਜੀ।
ਪਰ ਦੂਜੇ ਪਾਸੇ ਸਤਸੰਗ ਰਾਹੀਂ ਨਿਰੰਤਰ ਅਭਿਆਸ ਦੀ ਲੋੜ ਤੇ ਵੀ ਉਨਾ ਹੀ ਜ਼ੋਰ ਹੈ।
ਹਾਂ, ਇਹ ਦੋਵੇਂ ਗੱਲਾਂ ਨੇ।
ਤਾਂ ਇਸ ਨਾਲ ਨਾ ਸ਼ੁਰੂਆਤੀ ਪੜਾਅ ਬਾਰੇ ਇੱਕ ਦਿਲਚਸਪ ਸਵਾਲ ਉੱਠਦਾ ਹੈ।
ਕੀ ਸਵਾਲ?
ਕਿ ਇਹ ਜਿਹੜੀ ਲਗਾਤਾਰ ਅਭਿਆਸ ਦੀ ਲੋੜ ਹੈ, ਇਹ ਇਸ ਗੱਲ ਵੱਲ ਕੀ ਇਸ਼ਾਰਾ ਕਰਦੀ ਹੈ ਕਿ ਮਨ ਨੂੰ ਉਸ ਅਟੁੱਟ ਬੰਧਨ ਤੱਕ ਪਹੁੰਚਣ ਤੋਂ ਪਹਿਲਾਂ ਕਿਹੋ ਜਿਹੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੋਵੇਗਾ?
ਹੂੰ।
ਕੀ ਇਸ ਦਾ ਮਤਲਬ ਇਹ ਹੈ ਕਿ ਸ਼ੁਰੂ ਵਿੱਚ ਕੋਸ਼ਿਸ਼ ਜ਼ਿਆਦਾ ਲੱਗਦੀ ਹੈ ਜਾਂ ਮਨ ਦੇ ਭਟਕਣ ਦਾ, ਇੱਧਰ-ਉੱਧਰ ਜਾਣ ਦਾ ਖਤਰਾ ਜ਼ਿਆਦਾ ਰਹਿੰਦਾ ਹੈ, ਇਸ ਤੋਂ ਪਹਿਲਾਂ ਕਿ ਉਹ ਸੱਚਮੁੱਚ ਪਰਮਾਤਮਾ ਵਿੱਚ ਪੱਕਾ ਹੋ ਜਾਵੇ, ਜਿਵੇਂ ਸਰੋਤ ਬਾਅਦ ਵਿੱਚ ਦੱਸਦਾ ਹੈ? ਇਸ ਬਾਰੇ ਸੋਚਣਾ ਦਿਲਚਸਪ ਹੈ, ਨਹੀਂ?
ਹਾਂ, ਵਾਕਈ ਇਹ ਇੱਕ ਅਹਿਮ ਨੁਕਤਾ ਹੈ ਅਗਲੀ ਵਾਰ ਵਿਚਾਰਨ ਲਈ।